Life ਦੇ ਵਿੱਚ ਕਦੇ ਵੀ ਤੁਹਾਨੂੰ ਕਿਡਨੀ ਦੇ ਵਿੱਚ ਪੱਥਰੀ ਨਹੀਂ ਹੋਵੇਗੀ। ਕੁਝ ਗੱਲਾਂ ਦਾ ਖਾਸ ਧਿਆਨ ਤੁਹਾਨੂੰ ਰੱਖਣਾ ਪਵੇਗਾ। ਉਸ ਦੇ ਲਈ ਆ ਰਿਪੋਰਟ ਤੁਹਾਡੇ ਲਈ ਲੈ ਕੇ ਆਇਆ Khabarwaale TV ਦੇ ਉੱਤੇ। ਰੋਜ਼ਾਨਾ ਤੁਹਾਡੇ ਨਾਲ ਹੈਲਥ ਦੇ ਨਾਲ ਜੁੜੀ ਹੋਈ, ਸਰੀਰ ਦੇ ਨਾਲ ਜੁੜੀ ਹੋਈ ਕੁਝ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਅੱਜ ਵੀ ਇਹ ਖਾਸ ਰਿਪੋਰਟ ਤੁਹਾਡੇ ਲਈ ਲੈ ਕੇ ਆਏ ਹਾਂ ਕਿ ਕਿਡਨੀ ਦੇ ਵਿੱਚ ਜਦੋਂ ਬਹੁਤ ਸਾਰੀਆਂ ਪੱਥਰੀਆਂ, ਤੁਹਾਨੂੰ ਅਜਿਹੇ ਮਾਮਲੇ ਵੀ ਨਜ਼ਰ ਆਉਣਗੇ, ਗੁਰਦੇ ਦੇ ਵਿੱਚ ਜਾਂ ਫਿਰ ਕਿਡਨੀ ਦੇ ਵਿੱਚ ਜਦੋਂ ਪੱਥਰੀ ਹੋ ਜਾਂਦੀ ਹੈ ਤਾਂ ਲੋਕਾਂ ਨੂੰ ਬਹੁਤ ਸਾਰੇ ਸਮੱਸਿਆਵਾਂ ਹੋ ਜਾਂਦੀਆਂ ਨੇ। ਖਾਸ ਕਰਕੇ ਇਸ ਦਾ ਜਿਹੜਾ ਅਸਰ ਪੈਂਦਾ ਹੈਗਾ, ਉਹ ਖਾਣ ਪੀਣ ਨੂੰ ਲੈ ਕੇ ਪੈਂਦਾ ਹੈਗਾ। ਜੇਕਰ ਤੁਹਾਡਾ ਖਾਣ ਪੀਣ ਸਹੀ ਹੋਵੇਗਾ ਤੇ ਕੁਝ ਗੱਲਾਂ ਦਾ ਤੁਹਾਨੂੰ ਧਿਆਨ ਰੱਖਣਾ ਪਵੇਗਾ, ਜਿਸ ਕਰਕੇ ਜ਼ਿੰਦਗੀ ਦੇ ਵਿੱਚ ਤੁਹਾਡੀ ਕਿਡਨੀ ਦੇ ਵਿੱਚ ਪੱਥਰੀ ਕਦੇ ਵੀ ਨਹੀਂ ਹੋਵੇਗੀ। ਦਰਅਸਲ ਗੁਰਦੇ ਦੀ ਪੱਥਰੀ ਇੱਕ ਅਜਿਹੀ ਜੋ ਕਿ ਚੀਜ਼ ਹੈ ਜਿਸ ਦਾ ਦਰਦ ਲੋਕਾਂ ਦੀਆਂ ਚੀਕਾਂ ਕਢਾ ਦਿੰਦਾ ਹੈ, ਪਰ ਉੱਥੇ ਹੀ ਜਦੋਂ ਤੱਕ ਇਸ ਦਾ ਦਰਦ ਨਹੀਂ ਹੁੰਦਾ, ਉਦੋਂ ਤੱਕ ਲੋਕ ਇਸ ਨੂੰ ਨਜ਼ਰਅੰਦਾਜ਼ ਕਰ ਦਿੰਦੇ ਨੇ। ਉਦੋਂ ਤੱਕ ਗੱਲ ਆਪਰੇਸ਼ਨ ਤੱਕ ਨਹੀਂ ਜਾਂਦੀ ਹੈ। ਪਰ ਅੱਜ ਅਸੀਂ ਤੁਹਾਨੂੰ ਦੱਸਾਂਗੇ ਇਸ ਤੋਂ ਬਚਣ ਦੇ ਉਪਾਅ ਕਿਹੜੇ ਨੇ। ਸਭ ਤੋਂ ਪਹਿਲਾਂ ਹੈ ਪਾਣੀ ਦੀ ਕਮੀ। ਜੀ ਹਾਂ, ਗੱਲ ਇਹ ਆਉਂਦੀ ਹੈ ਵੀ ਆਖਿਰ ਪੱਥਰੀ ਬਣਦੀ ਕਿਵੇਂ ਹੈ। ਸਰੀਰ ਦੇ ਵਿੱਚ ਲੋੜੀਂਦਾ ਪਾਣੀ ਨਾ ਪੀਣ ਦੇ ਨਾਲ ਪਿਸ਼ਾਬ ਸੰਘਣਾ ਹੋ ਜਾਂਦਾ ਹੈ, ਜਿਸ ਦੇ ਕਾਰਨ ਦੱਸ ਦਈਏ ਕਿ ਮਿਨਰਲਸ ਕ੍ਰਿਸਟਲ ਅਤੇ ਪੱਥਰਾਂ ਦੇ ਵਿੱਚ ਬਦਲ ਜਾਂਦੇ ਨੇ। ਫਿਰ ਆਉਂਦਾ ਹੈ ਜ਼ਿਆਦਾ ਨਮਕ ਦਾ ਸੇਵਨ ਕਰਨਾ। ਜੀ ਹਾਂ, ਖੁਰਾਕ ਦੇ ਵਿੱਚ ਜ਼ਿਆਦਾ ਸੋਡੀਅਮ ਵਾਲੇ ਭੋਜਨ ਅਤੇ ਜ਼ਿਆਦਾ ਐਨੀਮਲ ਪ੍ਰੋਟੀਨ ਜਿਵੇਂ ਕਿ ਰੈੱਡ ਮੀਟ ਗੁਰਦਿਆਂ ਦੇ ਉੱਤੇ ਦਬਾਅ ਪਾਉਂਦੇ ਨੇ ਅਤੇ ਪੱਥਰੀ ਬਣਨ ਦਾ ਖਤਰਾ ਵੱਧ ਜਾਂਦਾ ਹੈ। ਫਿਰ ਆਉਂਦਾ ਹੈ ਫੈਮਿਲੀ ਹਿਸਟਰੀ ਅਤੇ ਜੈਨੇਟਿਕ। ਇਹ ਵੀ ਇੱਕ ਹਿਸਟਰੀ ਵਾਲਾ ਦੱਸ ਦਿੰਦੇ ਆ, ਜੇਕਰ ਪਰਿਵਾਰ ਦੇ ਵਿੱਚ ਕਿਸੇ ਨੂੰ ਗੁਰਦੇ ਦੀ ਪੱਥਰੀ ਹੁੰਦੀ ਹੈ ਤਾਂ ਤੁਹਾਨੂੰ ਵੀ ਹੋਣ ਦਾ ਖਤਰਾ ਜ਼ਿਆਦਾ ਵੱਧ ਜਾਂਦਾ ਹੈ। ਇਹ ਉਸੇ ਤਰੀਕੇ ਦੇ ਨਾਲ ਹੈ ਜਿਵੇਂ ਕਿਸੇ ਵਿਅਕਤੀ ਨੂੰ ਕੈਂਸਰ ਹੁੰਦਾ ਹੈ। ਜੇਕਰ ਕਿਸੇ ਦੀ ਫੈਮਿਲੀ ਦੇ ਵਿੱਚ, ਕਿਸੇ ਦੇ ਪਰਿਵਾਰ ਦੇ ਵਿੱਚ ਜੇਕਰ ਕਿਸੇ ਨੂੰ ਕੈਂਸਰ ਹੁੰਦਾ ਹੈ ਤਾਂ ਹੋ ਸਕਦਾ ਹੈ ਅੱਗੇ ਉਹਨਾਂ ਦੀ ਜਿਹੜੀ ਕਿ ਜੋ ਫੈਮਿਲੀ ਮੈਂਬਰ ਹੁੰਦੇ ਨੇ, ਉਹਨਾਂ ਨੂੰ ਵੀ ਅਗਲੀ ਪੀੜ੍ਹੀ ਦੇ ਵਿੱਚ ਇਹ ਕੈਂਸਰ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੇਮ ਉਸੇ ਤਰੀਕੇ ਦੇ ਨਾਲ ਸਿਮਿਲਰ ਹੁੰਦਾ ਹੈ ਕਿ ਜੇਕਰ ਗੁਰਦੇ ਦੀ ਪੱਥਰੀ ਹੁੰਦੀ ਹੈ ਪਰਿਵਾਰ ਦੇ ਵਿੱਚ ਕਿਸੇ ਨੂੰ, ਤੁਹਾਡੇ ਮਾਪਿਆਂ ਨੂੰ ਜਾਂ ਫਿਰ ਕਿਸੇ ਨੂੰ ਵੀ ਹੁੰਦੀ ਹੈ, ਤਾਂ ਤੁਹਾਨੂੰ ਵੀ ਹੋਣ ਦਾ ਖਤਰਾ ਜ਼ਿਆਦਾ ਵੱਧ ਜਾਂਦਾ ਹੈ। ਫਿਰ ਆਉਂਦਾ ਲਾਈਫ ਸਟਾਈਲ ਦੇ ਨਾਲ ਜੁੜੀਆਂ ਕੁਝ ਆਦਤਾਂ ਹੁੰਦੀਆਂ ਨੇ। ਬਹੁਤ ਜ਼ਿਆਦਾ ਬੈਠਣਾ, ਸਰੀਰਕ ਗਤੀਵਿਧੀ ਦੀ ਘਾਟ ਅਤੇ ਪ੍ਰੋਸੈਸਡ ਭੋਜਨ ਦਾ ਜ਼ਿਆਦਾ ਸੇਵਨ ਕਰਨਾ, ਯਾਨੀ ਕਿ ਪੱਕਾ ਪਕਾਇਆ ਹੋਇਆ ਖਾਣਾ ਖਾਣ ਦੇ ਨਾਲ ਵੀ ਪੱਥਰੀ ਬਣ ਜਾਂਦੀ ਹੈ। ਫਿਰ ਗੱਲ ਕਰਦੇ ਹਾਂ ਇਸ ਨੂੰ ਬਚਾਅ ਕਿਵੇਂ ਕਰ ਸਕਦੇ ਹਾਂ, ਇਸ ਤੋਂ ਆਪਣਾ ਬਚਾਅ ਕਿਵੇਂ ਕਰ ਸਕਦੇ ਹੋ। ਕੁਝ ਤਰੀਕੇ ਨੇ, ਉਹ ਵੀ ਤੁਸੀਂ ਜ਼ਰੂਰ ਸੁਣਿਓ। ਦਿਨ ਭਰ ਦੇ ਵਿੱਚ ਘੱਟੋ ਘੱਟ 8 ਗਲਾਸ ਪਾਣੀ ਜ਼ਰੂਰ ਪੀਓ। ਚਾਹ, ਚਾਕਲੇਟ ਅਤੇ ਨਟਸ ਵਰਗੇ ਆਕਸੀਲੇਟ ਦਾ ਨਾਲ ਭਰਪੂਰ ਭੋਜਨ ਸੰਤੁਲਿਤ ਢੰਗ ਦੇ ਨਾਲ ਖਾਓ। ਨਮਕ ਅਤੇ ਲਾਲ ਮੀਟ ਖਾਣਾ ਘੱਟ ਕਰੋ। ਖਾਸ ਕਰਕੇ ਜੰਕ ਫੂਡ ਅਤੇ ਪ੍ਰੋਸੈਸਡ ਸਨੈਕਸ ਤੋਂ ਪਰਹੇਜ਼ ਕਰੋ। ਜਿੰਨਾ ਹੋ ਸਕਦਾ ਹੈ ਬਾਹਰਲੀਆਂ ਚੀਜ਼ਾਂ ਤੋਂ ਦੂਰ ਰਹੋ।
ਆਪਣੀ ਫਿਟਨੈਸ ਰੂਟੀਨ ਦੇ ਵਿੱਚ ਥੋੜੀ ਜੀ ਸੈਰ ਅਤੇ ਕਸਰਤ ਜ਼ਰੂਰ ਕਰਿਆ ਕਰੋ। ਹੋ ਸਕਦਾ ਹੈ ਤਾਂ 30 ਮਿੰਟ ਯਾਨੀ ਕਿ ਅੱਧੇ ਘੰਟੇ ਦਾ ਮੈਡੀਟੇਸ਼ਨ ਵੀ ਕਰਿਆ ਕਰੋ। ਉਸ ਦੇ ਵਿੱਚ ਸੈਰ, ਯੋਗਾ, ਕੁਝ ਵੀ ਤੁਸੀਂ ਐਕਸਰਸਾਈਜ਼ ਕਰ ਸਕਦੇ ਹੋ। ਜੇਕਰ ਤੁਹਾਨੂੰ ਪਿਸ਼ਾਬ ਕਰਦੇ ਸਮੇਂ ਜਲਣ, ਵਾਰ-ਵਾਰ ਪਿਸ਼ਾਬ ਆਉਣਾ ਜਾਂ ਫਿਰ ਪਿੱਠ ਦੇ ਹੇਠਲੇ ਹਿੱਸੇ ਦੇ ਵਿੱਚ ਦਰਦ ਮਹਿਸੂਸ ਹੁੰਦਾ ਹੈ, ਤਾਂ ਇਹਨਾਂ ਲੱਛਣਾਂ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਾ ਕਰਿਆ ਕਰੋ। ਆਪਣੇ ਡਾਕਟਰ ਦੇ ਨਾਲ ਸੰਪਰਕ ਜ਼ਰੂਰ ਕਰਿਆ ਕਰੋ।